ਮੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਤੇ ਜਲਦਫਤਰ ਨੂੰ ਸਬਸਕ੍ਰਾਈਬ ਕਰੋ ਇਦੇ ਵਿੱਚ ਜਿਹੜਾ ਅੱਜ ਸਾਨੂੰ ਜਿਹੜਾ ਪ੍ਰਿੰਸੀਪਲ ਸਾਹਿਬ ਨੇ ਜਿਹੜਾ ਮੈਸੇਜ ਦਿੱਤਾ ਸੀ ਕਿ ਉਹਨਾਂ ਨੂੰ ਕੋਈ ਜਿਹੜਾ ਉਹਨਾਂ ਦੀ ਮੇਲ ਤੇ ਜਿਹੜੀ ਆਫੀਸ਼ੀਅਲ ਮੇਲ ਉਹਦੇ ਤੇ ਥ੍ਰੈਟ ਆਈ ਹੈ। ਜੀ ਤੇ ਕਰਕੇ ਜਿਹੜਾ ਅਸੀਂ ਇੱਥੇ ਪਹੁੰਚੇ ਫਿਰ ਅਸੀਂ ਆ ਕੇ ਜਿਹੜਾ ਬੱਚਿਆਂ ਨੂੰ ਜਿਹੜਾ ਅਸੀਂ ਸੇਫਟੀ ਨਾਲ ਬਾਹਰ ਕਰਕੇ ਤੇ ਉਹਨਾਂ ਦਾ ਜਿਹੜੀ ਅਸੀਂ ਚੈਕਿੰਗ ਜਿਹੜੀ ਹੈ ਉਹ ਕਰਾ ਰਹੇ ਆਂ। ਸਰ ਕਿਸ ਤਰ੍ਹਾਂ ਦੀ ਥ੍ਰੈਟ ਆਈ ਹੈ? ਸਰ ਮੇਲ ਵਿੱਚ ਕੀ ਲਿਖਿਆ ਹੋਇਆ ਸੀਗਾ? ਇਹਦੇ ਵਿੱਚ ਅਸੀਂ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਇਨਵੈਸਟੀਗੇਸ਼ਨ ਦਾ ਪਾਰਟ ਉਹਦੇ ਬਾਅਦ ਇਨਵੈਸਟੀਗੇਸ਼ਨ ਤੋਂ ਜੋ ਵੀ ਹੋਇਆ ਉਹ ਤੁਹਾਨੂੰ ਦੱਸ ਦਾਂਗੇ ਸਰ ਪੁਲਿਸ ਵੱਲੋਂ ਹੁਣ ਸਰ ਫਿਲਹਾਲ ਸਰ ਕੀ ਇਤਿਆਤ ਵਰਤੇ ਜਾ ਰਹੇ ਜਿਹੜੀ ਇਹ ਚੈਕਿੰਗ ਕਰਾਏ ਆ ਜੀ ਐਂਟੀ ਸਬੋਟੇ ਤੇ ਜਮੀਨ ਸਾਡੀਆਂ ਟੀਮਾਂ ਆਈਆਂ ਵੀ ਆ ਤੇ ਉਹ ਚੈਕਿੰਗ ਕਰਾ ਰਹੇ ਆ ਚੈਕਿੰਗ ਤੋਂ ਬਾਅਦ ਹੀ ਜੋ ਜਿਹੜਾ ਤੁਹਾਨੂੰ ਦੱਸਿਆ ਜਾ ਸਕਦਾ ਕੋਈ ਜੋ ਵੀ ਹੈ ਤੇ ਸਰ ਬੱਚਿਆਂ ਨੂੰ ਸਕੂਲ ਭੇਜ ਦਿੱਤਾ ਗਿਆ ਸਰ ਆ ਘਰੇ ਭੇਜ ਦਿੱਤਾ ਗਿਆ ਹਾਂ ਜਿਹੜੇ ਬੱਚੇ ਆ ਉਹ ਜਿਹੜੇ ਉਹਨਾਂ ਨੂੰ ਘਰੇ ਭੇਜ ਦਿੱਤਾ ਗਿਆ ਜੀ ਹੁਣ ਤੱਕ ਪੁਲਿਸ ਵੱਲੋਂ ਹੋਰ ਸਰ ਤੁਹਾਡੇ ਆਪੇ ਇਲਾਕੇ ਦੀ ਗੱਲ ਕਰੀਏ ਸਰ ਡੀਐਸਪੀ ਸਿਟੀ ਸਰ ਹੋਰ ਸਰ ਬਾਕੀ ਸਕੂਲਾਂ ਵਿੱਚ ਕੀ ਸਰ ਇਤਿਆਤ ਵਰਤੇ ਜਾ ਰਹੇ ਨੇ ਬਾਕੀ ਸਕੂਲਾਂ ਦੇ ਚੋਕੋ ਜਿਹਾ ਇਸ ਤਰ੍ਹਾਂ ਕੋਈ ਮੇਲ ਵਗੈਰਾ ਕੋਈ ਆਉਂਦੀ ਹੈ ਉਹ ਜਿਵੇਂ ਇਹਨਾਂ ਨੇ ਮੈਡਮ ਨੇ ਸਾਨੂੰ ਮੌਕੇ ਉਸੇ ਵੇਲੇ ਜਿਹੜਾ ਦੱਸਤਾ ਸੀ ਜਿਹੜਾ ਮੌਕੇ ਤੇ ਆ ਕੇ ਜਿਹੜਾ ਅਸੀਂ ਜੋ ਵੀ ਅਸੀਂ ਸੇਫਟੀ ਵਾਸਤੇ ਸਟੈਪ ਲੈ ਸਕਦੇ ਹਾਂ ਅਸੀਂ ਲੈ ਤੇ ਇਹੀ ਹੈ ਜਿਹੜਾ ਜਿਹੜਾ ਸਾਈਟ ਟਾਈਮ ਤੇ ਜਿਹੜਾ ਸੰਦੇਸ਼ ਹੈ ਜਿਹੜਾ